ਸਮੋਸੇ ਖਾਣ ਵਾਲੇ ਸ਼ੌਕੀਨਾਂ ਦੇ ਲਈ ਇਹ ਖਬਰ ਆ। ਵੀਡੀਓ ਵੀ ਤੁਹਾਨੂੰ ਦਿਖਾਉਣੇ ਆ ਕਿ ਕਿਸ ਤਰੀਕੇ ਨਾਲ ਤੁਹਾਡੀ ਸਿਹਤ ਨਾਲ ਖਿਲਵਾੜ ਕਰਦੇ ਆ ਸਮੋਸਿਆਂ ਵਾਲੇ। ਇਹ ਦੁਕਾਨ 70 ਕੁ ਸਾਲ ਪੁਰਾਣੀ ਦੱਸੀ ਜਾ ਰਹੀ ਹੈ ਔਰ ਪੂਰਾ ਸ਼ਹਿਰ ਇੱਥੋਂ ਸਮੋਸੇ ਲੈ ਕੇ ਖਾਂਦਾ ਹੈ। ਪਰ ਇਹ ਸਮੋਸੇ ਕਿਵੇਂ ਬਣਾਏ ਜਾਂਦੇ ਆ, ਫੂਡ ਸਪਲਾਈ ਦੇ ਅਧਿਕਾਰੀਆਂ ਨੇ ਰੇਡ ਮਾਰ ਕੇ ਇਸ ਦੀ ਜਿਹੜੀ ਆ ਤਸਵੀਰ ਸਾਹਮਣੇ ਲਿਆਂਦੀ ਆ। ਤਾਂ ਜਿਹੜੇ ਛੋਲੇ ਸਮੋਸਿਆਂ 'ਚ ਪਾਏ ਜਾਂਦੇ ਆ, ਛੋਲਿਆਂ ਦੇ ਵਿੱਚ ਸ਼ਰੇਆਮ ਕੀੜੇ ਮਿਲੇ ਆ। ਔਰ ਜਿੱਥੇ ਸਮੋਸੇ ਤਿਆਰ ਕੀਤੇ ਜਾਂਦੇ ਆ, ਹੋਰ ਚੀਜ਼ਾਂ ਖਾਣ ਪੀਣ ਵਾਲੀਆਂ ਤਿਆਰ ਕੀਤੀਆਂ ਜਾਂਦੀਆਂ, ਉੱਥੇ ਹੀ ਗਿੱਲੇ ਕੱਪੜੇ ਸੁੱਕਣੇ ਪਾਏ, ਉੱਥੇ ਹੀ ਇਹਨਾਂ ਦੇ ਮੁਲਾਜ਼ਮ ਲੇਟੇ ਹੋਏ ਆ, ਉੱਥੇ ਹੀ ਬਾਥਰੂਮ ਆ। ਪੂਰਾ ਮਾੜੇ ਹਾਲਾਤ ਨੇ। ਕੁਝ ਵੀਡੀਓਜ਼ ਵੀ ਸਾਡੇ ਕੋਲ ਆਈਆਂ ਨੇ, ਤੁਹਾਨੂੰ ਦਿਖਾਉਣੇ ਆ। ਪਰ ਇੱਥੇ 70 ਸਾਲ ਪੁਰਾਣੀ ਦੁਕਾਨ ਦੇ ਉੱਪਰ ਇਹ ਹਾਲਾਤ ਨੇ। ਇਹ ਦੁਕਾਨ ਫਿਰੋਜ਼ਪੁਰ ਦੀ ਆ, ਫਿਰੋਜ਼ਪੁਰ ਦੀ ਮਸ਼ਹੂਰ ਦੁਕਾਨ ਦੱਸੀ ਜਾ ਰਹੀ ਹੈ, ਜਿੱਥੇ ਫੂਡ ਸਪਲਾਈ ਦੀ ਰੇਡ ਹੋਈ ਆ ਔਰ ਰੇਡ ਤੋਂ ਬਾਅਦ ਉੱਥੇ ਮੀਡੀਆ ਵੀ ਪਹੁੰਚਿਆ ਔਰ ਮੀਡੀਆ ਨੇ ਫੁਟੇਜ ਕਵਰ ਕੀਤੀ ਆ। ਤਾਂ ਫੁਟੇਜ ਦੇ ਵਿੱਚ ਸਾਫ਼ ਦੇਖਿਆ ਜਾ ਸਕਦਾ ਹੈ ਕਿ ਕਿੰਨੀ ਗੰਦਗੀ, ਜਾਲੇ, ਸਭ ਕੁਝ। ਲੇਕਿਨ ਦੂਜੇ ਪਾਸੇ ਮਾਲਿਕ ਜਿਹੜਾ ਹੈਗਾ ਇੱਥੋਂ ਦਾ ਸਮੋਸਿਆਂ ਵਾਲੀ ਦੁਕਾਨ ਦਾ, ਹੱਥ ਜੋੜਦਾ ਨਜ਼ਰ ਆ ਰਿਹਾ ਹੈ। ਪਰ ਸਵਾਲ ਇੱਕ ਬੜਾ ਵੱਡਾ ਖੜਾ ਹੋ ਗਿਆ, ਜਿਹੜੇ ਅਧਿਕਾਰੀ ਇੱਥੇ ਰੇਡ ਕਰਨ ਆਏ ਨੇ ਜਾਂ ਇਹਨਾਂ ਦੇ ਸੰਬੰਧਿਤ ਹੋਰ ਅਧਿਕਾਰੀ ਨੇ ਜੋ ਫੂਡ ਦੇ ਉੱਪਰ ਰੇਡ ਕਰਦੇ ਨੇ, ਉਹ 70 ਸਾਲ ਪੁਰਾਣੀ ਦੁਕਾਨ ਦੇ ਉੱਪਰ ਰੇਡ ਕਰਨ ਤੋਂ ਬਾਅਦ ਉੱਥੇ ਇਹ ਤਾਂ ਸਾਬਤ ਕਰਤਾ ਉਹਨਾਂ ਨੇ ਕਿ ਇਸ ਦੁਕਾਨ ਦੇ ਵਿੱਚ ਸਮੋਸਿਆਂ ਦਾ ਜਿਹੜਾ ਸਮਾਨ ਆ ਜਾਂ ਉੱਥੇ ਕੀੜੇ ਆ ਜਾਂ ਗੰਦਗੀ ਆ, ਪਰ 70 ਸਾਲ ਪੁਰਾਣੀ ਦੁਕਾਨ ਦੇ ਨਾਲ ਨਾਲ ਉਹਨਾਂ ਨੂੰ 7 ਦਿਨ ਪਹਿਲਾਂ ਖੁੱਲੀਆਂ ਦੁਕਾਨਾਂ ਜਾਂ 70 ਦਿਨ ਪਹਿਲਾਂ ਖੁੱਲੀਆਂ ਦੁਕਾਨਾਂ ਵੀ ਜਿਹੜੀਆਂ ਚੈੱਕ ਕਰਨੀਆਂ ਚਾਹੀਦੀਆਂ ਨੇ। ਮੇਰਾ ਮਤਲਬ ਕਿ ਨਵੀਆਂ ਦੁਕਾਨਾਂ ਦੇ ਉੱਪਰ ਇਹ ਮੁਲਾਜ਼ਮ ਕਿਉਂ ਨਹੀਂ ਜਾਂਦੇ? ਨਵੀਆਂ ਦੁਕਾਨਾਂ ਦੇ ਉੱਪਰ ਵੀ ਜਾਣਾ ਬੜਾ ਜ਼ਰੂਰੀ ਹੈ, ਕਿਉਂਕਿ ਪੁਰਾਣੀਆਂ ਨੂੰ ਵੀ ਤੁਸੀਂ ਟਰੇਸ ਕਰਦੇ ਹੋ, ਪੁਰਾਣੀਆਂ ਨੂੰ ਵੀ ਸਾਹਮਣੇ ਲੈ ਕੇ ਆਉਂਦੇ ਹੋ, ਸੈਂਪਲ ਲੈਂਦੇ ਹੋ, ਪਰ ਨਵੀਆਂ ਦੁਕਾਨਾਂ ਦੇ ਉੱਪਰ ਵੀ ਜਾਣਾ ਬਹੁਤ ਜ਼ਰੂਰੀ ਆ, ਕਿਉਂਕਿ ਇਸ ਤੋਂ ਪਤਾ ਚੱਲੇਗਾ ਕਿ ਆਖਰਕਾਰ ਨਵੀਆਂ ਦੁਕਾਨਾਂ ਵਾਲੇ ਆਖਰਕਾਰ ਕਰ ਕੀ ਰਹੇ ਨੇ। ਦੂਜੇ ਪਾਸੇ ਇਹ ਵੀ ਦੱਸਿਆ ਗਿਆ ਕਿ ਜਿਹੜਾ ਫੂਡ ਸਪਲਾਈ ਦਾ ਲਾਇਸੈਂਸ ਸੀ ਇਹਨਾਂ ਦੇ ਕੋਲੇ, ਉਹ ਵੀ ਦੱਸਿਆ ਜਾ ਰਿਹਾ ਕਿ ਜਿਹੜਾ ਸਹੀ ਨਹੀਂ ਪਾਇਆ ਗਿਆ। ਫਿਲਹਾਲ ਦੀ ਘੜੀ ਕਾਰਵਾਈ ਜਿਹੜੀ ਆ ਉਹ ਕੀਤੀ ਗਈ ਆ। ਉਹਨਾਂ ਦੇ ਸੈਂਪਲ ਜਿਹੜੇ ਆ ਉਹ ਦੱਸਿਆ ਜਾ ਰਿਹਾ ਕਥਿਤ ਜਾਣਕਾਰੀ ਮੁਤਾਬਕ ਕਿ ਸੈਂਪਲ ਭਰ ਲਏ ਗਏ ਆ, ਲੈਬ ਦੇ ਵਿੱਚ ਭੇਜੇ ਜਾਣਗੇ। ਉਸ ਤੋਂ ਬਾਅਦ ਰਿਪੋਰਟ ਆਉਣ ਤੇ ਜਿਹੜੀ ਆ ਉਹ ਬਣਦੀ ਕਾਰਵਾਈ ਇਹਨਾਂ ਦੇ ਉੱਪਰ ਜ਼ਰੂਰ ਕੀਤੀ ਜਾਏਗੀ। ਲੇਕਿਨ ਮਾਲਕ ਉਸ ਹੋਟਲ ਦਾ ਲਗਾਤਾਰ ਹੱਥ ਜੋੜਦਾ ਦਿਖਾਈ ਦੇ ਰਿਹਾ, ਮਿੰਨਤਾਂ ਕਰਦਾ ਦਿਖਾਈ ਦੇ ਰਿਹਾ। ਦੂਜੇ ਪਾਸੇ ਫੂਡ ਸਪਲਾਈ ਦੇ ਜਿਹੜੇ ਅਧਿਕਾਰੀ ਨੇ ਉਹ ਉਹਨਾਂ ਦੀ ਜਿਹੜੀ ਚੈਕਿੰਗ ਕਰਦੇ ਨਜ਼ਰ ਆ ਰਹੇ ਨੇ। ਕਥਿਤ ਜਿਹੜੀ ਉਹਨਾਂ ਦੇ ਵੱਲੋਂ ਕਾਰਵਾਈ ਆ ਉਸ ਦੇ ਉੱਪਰ ਕਰ ਦਿੱਤੀ ਆ। ਪੂਰੀ ਵੀਡੀਓ ਤੁਹਾਨੂੰ ਸੁਣਾਉਣੇ ਆ। ਮਾਲਕ ਨੂੰ ਵੀ ਪੁੱਛਿਆ ਗਿਆ ਇਸ ਦੇ ਬਾਰੇ ਕਿ ਤੁਹਾਡੇ ਖਾਣ ਵਾਲੇ ਸਮਾਨ ਦੇ ਵਿੱਚ ਆ ਕੁਝ ਨਿਕਲਿਆ, ਉਸਨੇ ਕੀ ਕੁਝ ਇਸ ਦੇ ਬਾਰੇ ਕਿਹਾ ਔਰ ਫੂਡ ਸਪਲਾਈ ਦੇ ਅਧਿਕਾਰੀ ਜਿਹੜੇ ਮੌਕੇ ਤੇ ਪਹੁੰਚੇ ਨੇ ਉਹਨਾਂ ਨੇ ਇਸ ਬਾਰੇ ਕੀ ਜਾਣਕਾਰੀ ਦਿੱਤੀ ਆ, ਉਹ ਤੁਸੀਂ ਆਪ ਸੁਣ ਲਵੋ।
ਇੱਕ ਮਿੰਟ, ਇੱਕ ਮਿੰਟ,
ਰੇਡ ਕੀਤੀ ਆ, ਕਿੱਥੇ ਰੇਡ ਕੀਤੀ ਆ ਤੇ ਕੀ ਆ ਪੂਰਾ ਮਾਮਲਾ?
ਅਸੀਂ ਨਾ ਇੱਥੇ ਆਏ ਸੀ ਇਨਸਾਈਡ ਦਿੱਲੀ ਗੇਟ, ਇੱਥੇ ਸਾਨੂੰ ਇੱਕ ਲਕਸ਼ਮਨ ਸਵੀਟ ਸ਼ਾਪ ਹੈ, ਇੱਥੇ ਅਸੀਂ ਰੇਡ ਕੀਤੀ ਹੈ ਜੀ।
ਕੀ ਪਾਇਆ ਗਿਆ ਜੀ?
ਇੱਥੇ ਬਹੁਤ ਹੀ ਅਨਹਾਈਜੀਨਿਕ ਤਰੀਕੇ ਨਾਲ ਸਮਾਨ ਇਹਨਾਂ ਦਾ ਪਿਆ ਹੈ, ਜਿੱਥੇ ਇਹਨਾਂ ਦੇ ਛੋਲੇ ਬੋਇਲਡ ਪਏ ਨੇ, ਉਹਦੇ ਉੱਤੇ ਹੀ ਇਹਨਾਂ ਦੇ ਮੈਲੇ ਕੱਪੜੇ ਜਿਹੜੇ ਉਹ ਸੁੱਕ ਰਹੇ ਆ, ਨਾਲ ਹੀ ਇਹਨਾਂ ਦੇ ਵਾਸ਼ਰੂਮ ਹੈ। ਬਹੁਤ ਹੀ ਅਨਹਾਈਜੀਨਿਕ ਤਰੀਕੇ 'ਚ ਪਿਆ ਸਾਰਾ ਕੁਝ।
ਤੇ ਮਸਾਲਿਆਂ 'ਚ ਤੁਸੀਂ ਦੇਖਿਆ, ਉਹਦੇ ਵਿੱਚ ਕੁਝ ਮਿਲਿਆ ਤੁਹਾਨੂੰ?
ਮਸਾਲਿਆਂ ਵੀ ਬਹੁਤ ਬੁਰੀ ਕੰਡੀਸ਼ਨ 'ਚ ਪਿਆ ਜੀ, ਪਤਾ ਨਹੀਂ ਕਦੋਂ ਬਣਿਆ ਜੀ ਤੇ ਕਿੰਨੇ ਪੁਰਾਣੇ ਮਸਾਲੇ ਯੂਜ਼ ਕਰ ਰਹੇ। ਕੋਈ ਮੈਨੂਫੈਕਚਰਿੰਗ ਡੇਟ ਕਿਤੇ ਕੁਝ ਨਹੀਂ ਹੈ, ਲੂਜ਼ ਮਸਾਲੇ ਯੂਜ਼ ਵਰਤੇ ਜਾ ਰਹੇ ਜੋ ਕਿ ਬੈਨਡ ਨੇ।
ਇਹ ਖਾਣ ਯੋਗ ਹੈ ਕਿ ਨਹੀਂ?
ਇਹ ਤਾਂ ਹੁਣ ਅਸੀਂ ਸੈਂਪਲਿੰਗ ਹਰੇਕ ਚੀਜ਼, ਲਗਭਗ ਮੈਂ 7-8 ਸੈਂਪਲ ਇੱਥੋਂ ਲੈ ਕੇ ਜਾਵਾਂਗਾ ਤੇ ਲਗਭਗ ਹਰੇਕ ਚੀਜ਼ ਦੀ ਸੈਂਪਲਿੰਗ ਮੈਂ ਕਰਾਂਗਾ, ਫਿਰ ਉਸ ਤੋਂ ਬਾਅਦ ਪਤਾ ਲੱਗੇਗਾ ਕਿ ਇਹ ਵਿਦਇਨ 15 ਡੇਜ਼ ਰਿਪੋਰਟ ਆ ਜਾਏਗੀ।
ਕਦੋਂ ਤੱਕ ਰਿਪੋਰਟ ਆ ਜਾਏਗੀ?
ਸਰ, ਲਗਾਤਾਰ ਜਿਹੜੀ ਸਿਹਤ ਵਿਭਾਗ ਸੈਂਪਲਿੰਗ ਕਰਦਾ ਹੈ, ਲੇਕਿਨ ਹਜੇ ਤੱਕ ਉਹਦਾ ਕੋਈ ਰਿਜ਼ਲਟ ਨਹੀਂ ਮਿਲਦਾ।
ਹਾਂ, ਰਿਜ਼ਲਟ ਨਹੀਂ ਮਿਲਦਾ।
ਸਾਰੇ ਰਿਜ਼ਲਟ ਆ ਰਹੇ ਨੇ ਸਾਡੇ ਕੋਲ।
ਬਿਲਕੁਲ ਸਹੀ ਗੱਲ ਹੈ ਜੀ।
ਜਿੰਨੀ ਵੀ ਸੈਂਪਲਿੰਗ ਹੁੰਦੀ ਹੈ।
ਤੁਸੀਂ ਅਸ਼ੋਕਾ ਡੈਰੀ ਕੈਂਟ ਸੈਂਪਲ ਭਰਿਆ ਸੀ।
ਹਾਂਜੀ, ਹਾਂਜੀ।
ਲੇਕਿਨ ਉਹਦਾ ਰਿਜ਼ਲਟ ਤੁਸੀਂ ਅੱਜ ਤੱਕ ਨਹੀਂ ਦਿੱਤਾ।
ਅਸ਼ੋਕ ਡੇਅਰੀ ਦਾ
ਤੁਸੀਂ ਆਏ ਨਹੀਂ ਸਾਡੇ ਕੋਲ, ਸਾਡੇ ਕੋਲ ਸਾਰੇ ਰਿਪੋਰਟਸ ਆਏ।
ਮੈਂ ਖੋਸਲਾ ਸਾਹਿਬ ਨੂੰ ਕਈ ਵਾਰੀ ਫੋਨ ਕੀਤਾ।
ਨਹੀਂ ਨਹੀਂ, ਸਾਡੇ ਕੋਲ ਸਾਰੇ ਰਿਪੋਰਟਸ ਆਏ ਹੋਏ।
ਡੇਅਰੀ ਦੇ ਭਰਿਆ, ਦੱਸੋ ਉੱਥੇ ਕੀ?
ਸਾਰੇ ਉਹਨਾਂ ਦੇ ਸੈਂਪਲ ਫੇਲ ਆਏ ਨੇ ਜੀ, ਅਨਸੇਫ ਸੈਂਪਲ ਆਏ ਉਹਨਾਂ ਦਾ।
ਕਾਰਵਾਈ, ਸਰ, ਕਾਰਵਾਈ ਕੀ?
ਇਹ ਇੱਕ ਲੌਂਗ ਪ੍ਰੋਸੀਜਰ ਹੈ ਜੀ, ਇੱਕ ਸਾਰਾ ਜਿਹੜਾ ਫੂਡ ਸੇਫਟੀ ਐਕਟ ਦੇ ਤਹਿਤ ਪ੍ਰੋਸੀਜਰ ਹੈ। ਪਹਿਲਾਂ ਸੈਂਪਲਿੰਗ ਹੋਊਗੀ, ਫਿਰ ਰਿਪੋਰਟ ਆਊਗੀ, ਫਿਰ ਨੋਟਿਸ ਜਾਊਗਾ, ਫਿਰ ਅਸੀਂ ਕੇਸ ਦਰਜ ਕਰਾਂਗੇ। ਉਸ ਸਾਰੇ ਪ੍ਰੋਸੈਸ ਦੇ ਵਿੱਚ ਹੀ ਹੈ।
ਕਿਹੜੀ ਸਟੇਜ ਦੇ ਵਿੱਚ ਹੈਗਾ ਉਹ
ਉਸ ਕੇਸ ਨੂੰ ਲੱਗੂਗਾ ਕਿੰਨਾ ਕੁ ਸਮੇਂ ਦੇ ਵਿੱਚ ਜਿਹੜੀ ਹੈ ਲੋਕਾਂ ਦੀ ਸਿਹਤ ਨਾਲ ਖਿਲਵਾੜ ਕਰਨ ਵਾਲਿਆਂ ਖਿਲਾਫ ਕਾਰਵਾਈ ਹੋਈ?
ਵਿਦਇਨ 6 ਮੰਥਸ ਪੂਰਾ ਇਹ ਸਟਾਰਟ ਹੋ ਜਾਏਗਾ ਕੇਸ, ਬਾਕੀ ਕੇਸ ਫਿਰ ਵਕੀਲਾਂ ਨਾਲ ਚੱਲੂਗਾ, ਉਹ ਵੱਖਰੀ ਗੱਲ ਹੈ।
ਹੁਣ ਸੈਂਪਲ ਫੇਲ ਆਇਆ ਉਹਨਾਂ ਦਾ?
ਹਾਂਜੀ, ਬਿਲਕੁਲ, ਸੈਂਪਲ ਫੇਲ।
ਕੀ ਕਾਰਵਾਈ ਹੋ ਰਹੀ ਹੈ?
ਤੇ ਉਹ ਅਸੀਂ ਕੇਸ ਲਗਾਉਣਾ ਹੈ ਨਾ, ਦਰਜ ਕਰਾਂਗੇ।
ਹਾਂ, ਪੁਲਿਸ ਨੂੰ ਇਨਫੋਰਮ ਨਹੀਂ ਕਰਦੇ ਤੁਸੀਂ?
ਕੀ ਚੀਜ਼?
ਪੁਲਿਸ ਨੂੰ?
ਪੁਲਿਸ ਸਾਡੀ ਪ੍ਰੋਟੈਕਸ਼ਨ ਵਾਸਤੇ ਹੁੰਦੀ ਹੈ ਜੀ।
ਅੱਛਾ।
ਜੇ ਇਨ ਕੇਸ ਸਾਨੂੰ ਲੱਗਦਾ ਕਿ ਵੀ ਕੋਈ ਸਾਨੂੰ ਹਾਰਮ ਕਰੇਗਾ ਤਾਂ ਫਿਰ ਅਸੀਂ ਪੁਲਿਸ ਬੁਲਾਉਂਦੇ ਹਾਂ।
ਅੱਜ ਕੀ ਕਾਰਵਾਈ ਕਰ ਰਹੇ ਹੋ ਤੁਸੀਂ?
ਅੱਜ ਅਸੀਂ ਇੱਥੇ ਆਏ ਹਾਂ, ਲਕਸ਼ਮਣ ਸਵੀਟ ਸ਼ਾਪ ਜਿਹੜੀ ਹੈ, ਇੱਥੇ ਅਸੀਂ ਸੈਂਪਲਿੰਗ ਕਰ ਰਹੇ ਹਾਂ ਜੀ।
ਕਿਹੜੀ ਕਿਹੜੀ ਚੀਜ਼ ਦੇ ਸੈਂਪਲ ਲਏ ਗਏ ਆ?
ਫਿਲਹਾਲ ਮੈਂ ਇੱਕ ਪ੍ਰੀਪੇਅਰਡ ਬੋਇਲਡ ਚਨਾ, ਪ੍ਰੀਪੇਅਰਡ ਇਹਨਾਂ ਦੀ ਜਿਹੜੀ ਸਬਜ਼ੀ ਹੈ ਤੇ ਮਿਰਚਾਂ ਹੋ ਗਈਆਂ, ਹਲਦੀ ਹੋ ਗਏ, ਬਾਕੀ ਹੋਰ ਮੈਂ ਦੇਖ ਰਿਹਾ, ਜੋ ਜੋ ਮੈਨੂੰ ਲੱਗੇਗਾ ਡਾਊਟਫੁਲ ਹੈ, ਉਹ ਸਾਰੇ ਚੀਜ਼ਾਂ ਦੇ ਮੈਂ ਸੈਂਪਲਸ ਲਵਾਂਗਾ ਜੀ।
ਕਈ ਕਈ ਜਗ੍ਹਾ ਤੋਂ ਜਿੱਥੇ ਇਹਨਾਂ ਨੇ ਸਮਾਨ ਰੱਖਿਆ ਹੋਇਆ ਸੀ, ਉੱਥੇ ਛਿਪਕਲੀਆਂ ਵੀ ਪਾਈਆਂ ਗਈਆਂ।
ਹਾਂ, ਉਹਨਾਂ ਦੇ ਫਿਰ ਅਨਹਾਈਜੀਨਿਕ ਚਲਾਨ ਬਣਦਾ ਜੀ, ਉਹ ਅਨਹਾਈਜੀਨਿਕ ਚਲਾਨ ਵੀ ਮੈਂ ਇਹਨਾਂ ਦਾ ਕੱਟੂੰਗਾ।
ਜਿਹੜਾ ਫਰੂਟ ਕਲਰ ਯੂਜ਼ ਕਰ ਰਹੇ ਨੇ ਤੁਹਾਡੇ ਕੋਲ ਹੁਣੇ ਤੁਸੀਂ ਦੇਖ ਹੀ ਲਿਆ, ਇਹ ਅਪਰੂਵਡ ਹੈ?
ਹਾਂਜੀ। ਹਾਂਜੀ, ਇਹ ਕਲਰਡ ਅਪਰੂਵਡ ਨੇ, ਬਟ ਇਹਨਾਂ ਦੀ ਜਿਹੜੀ ਕੁਆਂਟੀਟੀ ਹੈ ਉਹ ਵੀ ਇੱਕ ਮੈਜ਼ਰੇਬਲ ਕੁਆਂਟੀਟੀ ਹੀ ਪਾਣੀ ਚਾਹੀਦੀ ਹੈ। ਉਹ ਵੀ ਅਸੀਂ ਚੈੱਕ ਕਰਨ ਵਾਸਤੇ ਲੈਬ 'ਚ ਭੇਜਾਂਗੇ, ਜੇ ਉਹ ਵੱਧ ਪਾਈ ਗਈ ਫਿਰ ਵੀ ਇਹਨਾਂ ਤੇ ਕਾਰਵਾਈ ਹੋਊਗੀ।
ਦਿਨ ਬਾ ਦਿਨ ਜਿਹੜਾ ਸਿਹਤ ਨਾਲ ਖਿਲਵਾੜ, ਜਿਹੜੇ ਰੈਗੂਲਰਲੀ ਜਿਹੜੇ ਹੈ ਤੁਸੀਂ ਰੇਡ ਕਰ ਰਹੇ ਹੋ ਔਰ ਉਹਨਾਂ ਸਿਹਤ ਨਾਲ ਖਿਲਵਾੜ ਹੋ ਰਹੇ ਨੇ ਇੱਥੇ ਫਿਰੋਜ਼ਪੁਰ ਦੇ ਵਿੱਚ, ਪਰ ਲੋਕੀ ਫਿਰ ਵੀ ਅਚੇਤ ਨਹੀਂ ਹੋ ਰਹੇ।
ਅਸੀਂ ਤਾਂ ਆਪਦੀ ਡਿਊਟੀ ਪੂਰੀ ਤਨਦੇਹੀ ਨਾਲ ਨਿਭਾ ਰਹੇ ਹਾਂ ਤੇ ਅਸੀਂ ਰੈਗੂਲਰ ਚੈਕਿੰਗ ਕਰਦੇ ਹਾਂ। ਜੋ ਵੀ ਕੁਝ ਸਾਨੂੰ ਲੱਗਦਾ ਜਿੱਥੇ ਕੋਈ ਪ੍ਰੋਬਲਮ ਹੈ, ਅਸੀਂ ਮੌਕੇ ਤੇ ਅਸੀਂ ਪਹੁੰਚ ਕੇ ਅਸੀਂ ਕਾਰਵਾਈ ਕਰਦੇ ਹਾਂ ਜੀ।
ਕੀ ਨਾਮ ਕੀ ਤੁਹਾਡਾ?
ਈਸ਼ਾਨ ਬਾਂਸਲ।
ਇੱਥੇ ਕਈ ਸਮਾਨ ਜਿਹੜਾ ਸਾਫ ਸਫਾਈ ਜਿਹੜੀ ਨਹੀਂ ਪਾਈ ਗਈ ਆ, ਤਾਂ ਕਾਹਤੋਂ ਨਹੀਂ ਸਾਫ ਸਫਾਈ ਰੱਖੀ ਗਈ, ਕੀ ਮਾਮਲਾ?
ਬਸ ਜੀ ਹਾਂ ਵੀ ਕੋਈ ਨਹੀਂ, ਕਰਦੇ ਜਾਂਦੇ ਜੀ, ਸਫਾਈ ਤਾਂ ਲੱਗੇ ਰਹੀਦਾ, ਪਰ ਹਲਵਾਈ ਦਾ ਕੰਮ ਹੈ, ਕੁਛ ਨਾ ਕੁਛ ਤਾਂ ਫਿਰ ਖਲੇਰਾ ਹੁੰਦਾ ਹੀ ਹੈ ਜੀ।
ਹੂੰ।
ਤੁਹਾਡੀ ਬਹੁਤ ਸਾਲ ਪੁਰਾਣੀ ਜਿਹੜੀ ਇਹ ਦੁਕਾਨ ਹੈ ਔਰ ਇੱਥੇ ਲੋਕ ਇੱਥੇ ਲਗਾਤਾਰ ਚੀਜ਼ਾਂ ਜਿਹੜੀਆਂ ਖਾਣ ਆਉਂਦੇ ਨੇ, ਕੀ ਲੱਗਦਾ ਤੁਹਾਨੂੰ ਕਿ ਲੋਕਾਂ ਦੀ ਸਿਹਤ ਨਾਲ ਖਿਲਵਾੜ ਹੋ ਰਿਹਾ?
ਹਾਂਜੀ ਹਾਂਜੀ, ਆਪਣੇ ਵੱਲੋਂ ਅੱਛੀ ਚੀਜ਼ ਦੀ ਕੋਸ਼ਿਸ਼ ਕਰੀ। ਹਾਂਜੀ ਹਾਂਜੀ। ਨਹੀਂ, ਆਪਣੇ ਵੱਲੋਂ ਅੱਛੀ ਵਰਤੀ ਦੀ ਹੈ, ਕੰਪਨੀ ਦੀਆਂ ਚੀਜ਼ਾਂ ਵਰਤੀ ਦੀਆਂ, ਜੋ ਵੀ ਹੈ ਸਾਰਾ ਸੌਦਾ ਸਾਫ ਸੁਥਰਾ, ਆਪਣੇ ਵੱਲੋਂ ਹਰ ਕੋਸ਼ਿਸ਼ ਹੁੰਦੀ ਹੈ।
ਜਿਸ ਤਰ੍ਹਾਂ ਕਿ ਉਹਨਾਂ ਨੇ ਸੈਂਪਲ ਲਿੱਤੇ ਆ ਹੁਣ ਚਨਿਆਂ ਦੇ, ਉਹਨਾਂ ਵਿੱਚ ਕੀੜੇ ਪਾਏ ਗਏ, ਕੀ ਕਹਿਣਾ ਤੁਹਾਡਾ?
ਨਹੀਂ ਜੀ, ਹੁਣ ਆਪਣੇ ਵੱਲੋਂ ਤਾਂ ਅੱਛੀ ਕੁਆਲਿਟੀ ਦੇ ਲੈਵਲ ਦੇ ਛੋਲੇ ਆ ਜੀ। ਆਪ ਪਿੱਛੋਂ ਕੋਈ ਬਰਸਾਤੀ ਦਿਨ ਆ, ਕੋਈ ਕੀੜਾ ਕੂੜਾ ਲੱਗ ਜਾਂਦਾ ਤਾਂ ਵੱਖਰੀ ਗੱਲ ਆ ਜੀ।
ਬਣਾਉਣ ਤੋਂ ਪਹਿਲਾਂ ਤੁਸੀਂ ਚੈੱਕ ਨਹੀਂ ਕਰਦੇ?
ਧੋਈ ਦੇ ਹੈ, ਪੰਜ ਛੇ ਵਾਰੀ ਪਾਣੀ ਕੱਢੀ ਦਾ ਜੀ ਇਹਨਾਂ ਨੂੰ।
ਤੇ ਫਿਰ ਕੀੜੇ ਕਿਸ ਤਰ੍ਹਾਂ ਆ ਜਾਂਦੇ ਆ?
ਇਹ ਹੁਣ ਰਾਤ ਨੂੰ ਧੋਵਾਂਗੇ ਨਾ ਬਾਲਣ ਵੇਲੇ ਜੀ, ਪੰਜ ਛੇ ਪਾਣੀ ਨਿਕਲਣਗੇ ਜੀ। ਉਹ ਕੋਈ ਚੀਜ਼ ਬਰਸਾਤੀ ਆ, ਲੱਗ ਲੁੱਗ ਜਾਂਦੀ ਹੈ ਜੀ।
ਸੁਬਾਹ ਜਦੋਂ ਤੁਸੀਂ ਚੀਜ਼ ਤਿਆਰ ਕਰਦੇ ਹੋ, ਸਮੋਸੇ ਵਗੈਰਾ ਜੋ ਪੂੜੀਆਂ ਵਗੈਰਾ ਤਿਆਰ ਕਰਦੇ ਹੋ, ਤਾਂ ਉਦੋਂ ਚੈੱਕ ਨਹੀਂ ਕਰਦੇ?
ਚੈੱਕ ਕਰੀਦਾ ਜੀ, ਆਪ ਖਾ ਕੇ ਸ਼ੁਰੂ ਕਰੀਦਾ ਬਾਬਾ।
ਦੇਖੋ, ਮਿਰਚ ਮਸਾਲੇ ਲੱਗੇ ਪਏ ਨੇ ਇੱਥੇ, ਛਿਪਕਲੀਆਂ ਫਿਰ ਰਹੀਆਂ ਨੇ।
ਛਿਪਕਲੀ ਤਾਂ ਕੋਈ ਨਹੀਂ ਹੈ ਜੀ ਸਰ ਜੀ ਆ।
ਨਹੀਂ ਨਹੀਂ ਸਰ, ਨਹੀਂ ਭਾਈ, ਫੋਟੋ ਖਿੱਚੀ ਹੈ।
ਪਰ ਚਲੋ
ਛਿਪਕਲੀ ਦੀ ਸਾਡੇ ਕੋਲ ਵੀਡੀਓ ਵੀ ਹੈਗੀ ਹੈ, ਜਿਹੜੀ ਛਿਪਕਲੀ ਫਿਰਦੀ ਹੈ।
ਚਲੋ ਕੋਈ ਨਹੀਂ, ਦੁਕਾਨਦਾਰੀ ਹੈ ਜੀ, ਵਿੱਚ ਜਾਨਵਰ ਵੀ ਹੈ।
ਔਰ ਇਹ ਖੁੱਲਾ ਸਮਾਨ ਕਾਹਤੋਂ ਰੱਖਿਆ ਇਹਦੇ ਤੇ ਕੋਈ ਹਾਈਜੀਨਿਕ ਨਾਮ ਦੀ ਚੀਜ਼ ਨਹੀਂ।
ਇਹ ਹੁਣ ਸਵੇਰੇ ਖੋਲਿਆ ਸੀ ਜੀ, ਉਹ ਰੋਟੀ ਖਾਣ ਤੋਂ ਬਾਅਦ ਮੁੰਡੇ ਵਿਹਲੇ ਹੋ ਗਏ, ਸਾਰੀ ਸਾਫ ਸਫਾਈ ਕਰਨ ਲੱਗੇ, ਸਾਰਾ ਸੌਦਾ ਰਾਤ ਨੂੰ ਢੱਕ ਕੇ ਗਏ।
ਹੁਣ ਇਹ ਸਿਹਤ ਵਿਭਾਗ ਵੱਲੋਂ ਕੀ ਕਾਰਵਾਈ ਕੀਤੀ ਗਈ ਹੈ?
ਸਿਹਤ ਵਿਭਾਗ ਚੈਕਿੰਗ ਕਰ ਰਹੇ ਆ ਜੀ, ਸਾਰਾ ਕੁਝ ਆਪਣਾ ਜਾਂ ਜੋ ਇਹਨਾਂ ਦਾ ਬਣਦਾ ਜੀ ਕਾਰਵਾਈ ਉਹ ਕਰਦੇ ਪਏ ਆ ਜੀ।
ਕੀ ਨਾਮ ਕੀ ਤੁਹਾਡਾ?
ਮੇਰਾ ਨਾਮ ਯੋਗਰਾਜ ਹੈ ਜੀ।